ਸੋ ਅੱਜ ਵਾਲਮੀਕਨ ਟਾਈਗਰ ਫੋਰਸ ਦੇ ਮਾਧਿਅਮ ਤੋਂ ਮੈਂ ਅਜੇ ਖੋਸਲਾ ਜਲੰਧਰ ਤੋਂ ਅੱਜ ਪ੍ਰੈਸ ਕਲੱਬ ਅਸੀਂ ਪਹੁੰਚੇ ਹਾਂ। ਅਸੀਂ ਉਸ ਪਰਿਵਾਰ ਦੇ ਨਾਲ ਆ, ਤਿੰਨੇ ਪਰਿਵਾਰਾਂ ਦੇ ਨਾਲ ਆ ਜਿਨ੍ਹਾਂ ਦੇ ਘਰ ਤੋੜੇ ਗਏ ਆ, ਜਿਨ੍ਹਾਂ ਦੇ ਪਸ਼ੂਆਂ ਨੂੰ ਸਾੜਿਆ ਗਿਆ, ਔਰ ਅਸੀਂ ਉਹਨਾਂ ਨੂੰ ਵਿਸ਼ਵਾਸ ਦਿਲਾਉਂਦੇ ਹਾਂ ਕਿ ਜਦੋਂ ਤੱਕ ਸਾਡੇ ਸਾਹ ਚੱਲਣਗੇ, ਅਸੀਂ ਆਪਣੇ ਐਸਸੀ ਸਮਾਜ ਦੇ ਨਾਲ ਆ ਔਰ ਇਸ ਪਰਿਵਾਰ ਦੇ ਨਾਲ ਵੀ ਹੈ ਜਿਨ੍ਹਾਂ ਦੇ ਨਾਲ।
ਦੀ ਗੱਲ ਹੈ ਜੀ ਤੇ ਸਾਨੂੰ ਬਜਰੀਆ ਫੋਨ ਤੇ ਪਤਾ ਲੱਗਾ ਸੀਗਾ ਵੀ ਸਰਪੰਚ ਨੇ ਜਿਹੜਾ ਉਹ ਸ- ਆਪਣਾ ਸ- ਉਹਦੀ ਖੁਦਾਈ ਕਰ ਰਿਹਾ ਛੱਪੜ ਦੀ, ਲੇਕਿਨ ਖੁਦਾਈ ਕਰਨ ਵਾਸਤੇ ਉਹਨੇ ਕਿਸੇ ਵੀ ਆਫੀਸਰ ਕੋਲੋਂ ਮਨਜ਼ੂਰੀ ਨਹੀਂ ਲਈ, ਜਦ ਕਿ ਮਾਲ ਮਹਿਕਮੇ ਦੇ ਵਿੱਚ ਬੀਡੀਓ ਜਾਂ ਉਸ ਤੋਂ ਉੱਪਰਲੇ ਆਲਾ ਅਫਸਰ ਜਾਂ ਉਸ ਤੋਂ ਥੱਲੇ ਵਾਲੇ ਅਫਸਰਾਂ ਦੀ ਮਨਜ਼ੂਰੀ ਹੁੰਦੀ ਹੈ, ਤੇ ਉਹਨਾਂ ਦੇ ਕੋਲੋਂ ਮਨਜ਼ੂਰੀ ਨਹੀਂ ਲਈ। ਫਿਰ ਉਹਦੇ ਵਿੱਚ ਇਹਨਾਂ ਨੇ ਅ, ਸਰਪੰਚ ਸਾਹਿਬ ਨੇ ਜਿਹੜਾ ਸੀ ਉਹਦੇ ਤੋੜੇ ਆ, ਸਫੈਦੇ ਪੱਟੇ ਆ, ਉਹਦੀ ਕੋਈ ਮਨਜ਼ੂਰੀ ਨਹੀਂ ਲਈ, ਜਦ ਕਿ ਉਹ ਜੰਗਲਾਤ ਡਿਪਾਰਟਮੈਂਟ ਤੋਂ, ਫੋਰੈਸਟ ਡਿਪਾਰਟਮੈਂਟ ਦਾ ਵਰਕ ਹੁੰਦਾ, ਮਨਜ਼ੂਰੀ ਲੈਣੀ ਪੈਂਦੀ ਹੈ। ਤੇ ਲੋਕਾਂ ਦੇ ਘਰ ਢਾਹ ਦਿੱਤੇ ਇਹਨਾਂ ਨੇ ਨਾਲ ਨਾਲ ਜਿਹੜੇ ਲੱਗਦੇ ਸੀਗੇ। ਉਹਨਾਂ ਨੇ ਇਹਨਾਂ ਨੂੰ ਕੋਸ਼ਿਸ਼ ਕੀਤੀ ਆ ਕਿ ਅਸੀਂ ਦਿਖਾਈਏ ਆਪਾਂ ਸਟੇ ਹੋਇਆ ਸੀ, ਉਹ ਸਟੇ ਵੀ ਇਹਨੇ ਦੇਖਿਆ, ਲੇਕਿਨ ਉਹਦੇ ਵਿੱਚ ਸਰਪੰਚ ਨੇ ਜਿਹੜੀ ਆ ਬਿਲਕੁਲ ਅ, ਬਦਮਾਸ਼ੀ ਕੀਤੀ ਆ, ਉਹ ਗਰੀਬ ਆਦਮੀਆਂ ਦੇ ਘਰ ਢਾਹ ਦਿੱਤੇ ਆ, ਕਿਤੇ ਕੋਈ ਮਨਜ਼ੂਰੀ ਨਹੀਂ ਲਈ ਇਹਨਾਂ ਨੇ। ਇਸ ਮਾਮਲੇ 'ਚ ਮੈਂ ਬੀਡੀਓ ਸਾਹਿਬ ਨਾਲ ਵੀ ਗੱਲ ਕੀਤੀ। ਬੀਡੀਓ ਸਾਹਿਬ ਨੇ ਵੀ ਸਾਨੂੰ ਇਹ ਗੱਲ ਦੱਸੀ ਸੀਗੀ ਕਿ ਅਸੀਂ ਇਸ ਨੂੰ ਘਰ ਤੋੜਨ ਦੀ ਜਾਂ ਇਹਨੂੰ ਖੁਦਾਈ ਕਰਨ ਲਈ ਕੋਈ ਮਨਜ਼ੂਰੀ ਨਹੀਂ ਦਿੱਤੀ।
ਤੇ ਸਰ, ਜੇ ਕੋਈ ਮਨਜ਼ੂਰੀ ਦਿੰਦੇ ਤਾਂ ਉਸ ਡਿਪਾਰਟਮੈਂਟ ਦਾ ਕੋਈ ਅਫਸਰ ਜੇ
ਹਾਂ, ਜੇ ਕੋਈ ਮਨਜ਼ੂਰੀ ਹੁੰਦੀ ਜੇ ਕੋਈ ਮਨਜ਼ੂਰੀ ਹੁੰਦੀ ਤੇ ਉਹਦੇ ਵਿੱਚ ਹੋਣਾ ਸੀ, ਲੇਕਿਨ ਉਹ ਬੀਡੀਓ ਸਾਹਿਬ ਨੇ ਸਾਨੂੰ ਕਲੀਅਰ ਕਰ ਦਿੱਤਾ ਸੀ। ਅਸੀਂ ਉਹਨਾਂ ਕੋਲ ਲਿਖਤੀ ਰਿਪੋਰਟ ਲਈ ਆ ਕਿ ਕੀ ਤੁਸੀਂ ਇਹਨੂੰ ਜਿਹੜਾ ਛੱਪੜ ਖੁਦਾਈ ਕਰਨ ਲਈ ਜਾਂ ਕਿਸੇ ਘਰ ਢਾਉਣ ਲਈ ਮਨਜ਼ੂਰੀ ਦਿੱਤੀ ਆ? ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ। ਸਾਡੇ ਕੋਲ ਰਿਟਨ ਰਿਪੋਰਟ ਵੀ ਉਹਨਾਂ ਨੇ ਦਿੱਤੀ ਆ ਕਿ ਅਸੀਂ ਕੋਈ ਘਰ ਢਾਉਣ ਲਈ ਜਾਂ ਕਿਸੇ ਦੇ ਦਰਖਤ ਪੱਟਣ ਲਈ ਅ, ਮਨਜ਼ੂਰੀ ਨਹੀਂ ਦਿੱਤੀ। ਤੇ ਅਸੀਂ ਅਸੀਂ ਇਹ ਜਿਹੜਾ ਉਹਦੇ ਖਿਲਾਫ ਜਿਹੜੀ ਐਫ ਆਈ ਆਰ ਕਰਤੀ ਆ, ਜੋ ਵੀ ਸੀਗੀ ਬਣਦੀ ਕਾਰਵਾਈ ਕਰ ਦਿੱਤੀ, ਅਮਲ ਵਿੱਚ ਲਿਆਂਦੀ ਹੈ। ਇਹ ਜਿਹੜਾ ਸਰਪੰਚ ਆ, ਆਲਰੇਡੀ ਇਹਦੇ ਖਿਲਾਫ ਜਿਹੜੇ ਪੰਜ ਮੁਕੱਦਮੇ ਪਹਿਲਾਂ ਦਰਜ ਆ। ਇਹ ਕ੍ਰਿਮੀਨਲ ਟਾਈਪ ਦਾ ਵਿਅਕਤੀ ਆ, ਸਰਪੰਚ ਤੇ ਜ਼ਰੂਰ ਹੈਗਾ, ਪਰ ਇਹ ਇਹਦੇ ਖਿਲਾਫ ਪੰਜ ਵੱਖ-ਵੱਖ ਦੇ ਆ, ਇੱਕ ਤਿੰਨ ਸੌ ਸੱਤ ਦਾ, ਆਰਮ ਐਕਟ ਦੇ ਜਾਂ ਇਦਾਂ ਦੇ ਪਰਚੇ ਦਰਜ ਹੈਗੇ।
ਥਾਣਾ ਲੋਹੀਆਂ ਅਧੀਨ ਪੈਂਦੇ ਪਿੰਡ ਜਲਾਲਪੁਰ ਕਲਾਂ ਤੋਂ ਅੱਜ ਹਰਮੇਸ਼ ਸਿੰਘ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਵੱਲੋਂ ਐਸਸੀ ਸਮਾਜ ਦੇ ਭਾਈਚਾਰੇ ਦੇ ਨੇਤਾਵਾਂ ਅਤੇ ਵਾਲਮੀਕ ਟਾਈਗਰ ਫੋਰਸ ਦੇ ਆਗੂਆਂ ਨਾਲ ਜਲੰਧਰ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਅਜੇ ਖੋਸਲਾ ਅਤੇ ਹਰਮੇਸ਼ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਪਿੰਡ ਦੇ ਸਰਪੰਚ ਕਮਲਜੀਤ ਸਿੰਘ ਉਰਫ ਛਿੰਦਾ, ਜਿਸ ਨੇ ਮਿਤੀ ਇੱਕ ਜੂਨ ਨੂੰ ਗਰੀਬ ਲੋਕਾਂ ਦੇ ਘਰ ਢਾਏ ਸਨ ਅਤੇ ਉਹਨਾਂ ਦੇ ਪਸ਼ੂਆਂ ਨੂੰ ਨੁਕਸਾਨ ਪਹੁੰਚਾਇਆ ਸੀ, ਜਿਸ ਕਰਕੇ ਥਾਣਾ ਲੋਹੀਆਂ ਵਿੱਚ ਸਰਪੰਚ ਦੇ ਖਿਲਾਫ ਮੁਕੱਦਮਾ ਨੰਬਰ ਤਰੇਹਠ ਦਰਜ ਕੀਤਾ ਗਿਆ ਸੀ, ਪਰ ਅਜੇ ਤੱਕ ਪੁਲਿਸ ਵੱਲੋਂ ਉਸ ਦੀ ਗ੍ਰਿਫਤਾਰੀ ਨਹੀਂ ਕੀਤੀ ਗਈ, ਜਿਸ ਦੇ ਵਿਰੋਧ ਵਿੱਚ ਅੱਜ ਐਸਸੀ ਭਾਈਚਾਰੇ ਦੇ ਲੋਕਾਂ ਵੱਲੋਂ ਚੇਤਾਵਨੀ ਦਿੱਤੀ ਗਈ ਕਿ ਜੇਕਰ ਪੱਚੀ ਜੂਨ ਤੱਕ ਸਰਪੰਚ ਦੀ ਗ੍ਰਿਫਤਾਰੀ ਨਹੀਂ ਕੀਤੀ ਗਈ ਤਾਂ ਵਾਲਮੀਕ ਟਾਈਗਰ ਫੋਰਸ ਅਤੇ ਐਸਸੀ ਭਾਈਚਾਰੇ ਵੱਲੋਂ ਪੱਕਾ ਮੋਰਚਾ ਲੋਹੀਆਂ ਚੌਂਕ ਵਿੱਚ ਉਸ ਵੇਲੇ ਤੱਕ ਲਗਾਇਆ ਜਾਵੇਗਾ ਜਦੋਂ ਤੱਕ ਉਸ ਦੀ ਗ੍ਰਿਫਤਾਰੀ ਨਹੀਂ ਹੋ ਜਾਂਦੀ। ਹਾਲਾਂਕਿ ਪੁਲਿਸ ਵੱਲੋਂ ਪਹਿਲਾਂ ਹੀ ਮੀਡੀਆ ਨੂੰ ਜਾਣਕਾਰੀ ਦਿੰਦੇ ਦੱਸਿਆ ਗਿਆ ਸੀ ਕਿ ਸਰਪੰਚ, ਜਿਸ ਦੇ ਉੱਪਰ ਪਹਿਲਾਂ ਹੀ ਪਰਚੇ ਦਰਜ ਹਨ, ਜੋ ਬੇਸ਼ੱਕ ਸਰਪੰਚ ਹੈ ਪਰ ਕ੍ਰਿਮੀਨਲ ਟਾਈਪ ਦਾ ਵਿਅਕਤੀ ਹੈ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਸਰਪੰਚ ਦੀ ਗ੍ਰਿਫਤਾਰੀ ਕਦੋਂ ਕਰਦੀ।
ਹਾਂਜੀ, ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ, ਉਹਦੇ ਬਾਰੇ ਦੱਸ ਦਿਓ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਸੋ ਅੱਜ ਜਿਹੜੀ ਜਲੰਧਰ ਦੇ ਵਿੱਚ ਪ੍ਰੈਸ ਕਲੱਬ ਪ੍ਰੈਸ ਕਾਨਫਰੰਸ ਕੀਤੀ ਗਈ ਆ, ਜੋ ਕਿ ਇੱਕ ਬੜਾ ਹੀ ਗੰਭੀਰ ਮੁੱਦਾ, ਐਸਸੀ ਸਮਾਜ ਦੇ ਨਾਲ ਬੜੀ ਵਧੀਕੀ ਹੋਈ, ਬੜੀ ਧੱਕੇਸ਼ਾਹੀ ਹੋਈ ਆ, ਉਸ ਮੁੱਦੇ ਤੇ ਅੱਜ ਪ੍ਰੈਸ ਕਾਨਫਰੰਸ ਜਲੰਧਰ ਦੇ ਵਿੱਚ ਕੀਤੀ ਗਈ। ਲੋਹੀਆਂ ਦੇ ਨਾਲ ਲੱਗਦੇ ਇੱਕ ਛੋਟਾ ਜਿਹਾ ਪਿੰਡ ਆ ਜਲਾਲਪੁਰ ਕਲਾਂ, ਉੱਥੇ ਮੌਜੂਦਾ ਸਰਪੰਚ ਜੋ ਕਿ ਆਮ ਪਾਰਟੀ ਦਾ ਸਰਪੰਚ ਆ, ਜਿਸ ਨੇ ਇੱਕ ਉੱਥੇ ਦੋ ਤਿੰਨ ਪਰਿਵਾਰ ਰਹਿੰਦੇ ਆ, ਗਰੀਬ ਪਰਿਵਾਰ, ਕਾਫੀ ਲੰਬੇ ਸਮੇਂ ਤੋਂ ਉੱਥੇ ਪੰਦਰਾਂ ਵੀਹ ਸਾਲ ਤੋਂ ਉੱਥੇ ਰਹਿ ਰਹੇ ਆ, ਜਿਨ੍ਹਾਂ ਦੇ ਆਪਣੇ ਮੀਟਰ ਵੀ ਲੱਗੇ ਹੋਏ ਆ, ਆਪਣੇ ਘਰ ਵਾ। ਉਹਦੇ ਨਾਲ ਹੀ ਜੋ ਬਚੀ ਹੋਈ ਜ਼ਮੀਨ ਸੀਗੀ ਸ਼ਾਮਲਾਟ ਦੀ, ਤਕਰੀਬਨ ਮਰਲਾ ਡੇਢ ਮਰਲਾ, ਉਹਨਾਂ ਨੇ ਉਹ ਕਵਰ ਕੀਤਾ ਸੀ ਅਤੇ ਆਪਣੇ ਮੱਝਾਂ ਗਾਵਾਂ ਬੰਨੀਆਂ ਹੋਈਆਂ ਸੀਗੀਆਂ। ਸਰਪੰਚ ਨੇ ਉਹਨਾਂ ਨੂੰ ਉਥੋਂ ਉਖੇੜਨ ਦੀ ਕੋਸ਼ਿਸ਼ ਕੀਤੀ, ਜਿਹਦਾ ਕਿ ਕੇਸ ਵੀ ਜਿਹੜਾ ਕੋਰਟ ਦੇ ਵਿੱਚ ਚੱਲਦਾ ਸੀਗਾ, ਔਰ ਇਕੱਤੀ ਨੂੰ ਇਕੱਤੀ ਮਈ ਨੂੰ ਉਹਦਾ ਸਟੇਅ ਆਰਡਰ ਵੀ ਉਹਨਾਂ ਨੂੰ ਮਿਲ ਗਿਆ ਸੀ ਪਰਿਵਾਰਾਂ ਨੂੰ। ਉਹ ਸਟੇਅ ਆਰਡਰ ਦਾ ਉਲੰਘਣਾ ਜਿਹੜੀ ਉਹ ਸਰਪੰਚ ਵੱਲੋਂ ਕੀਤੀ ਗਈ, ਉਸ ਪਰਿਵਾਰ ਦੇ ਨਾਲ ਧੱਕੇਸ਼ਾਹੀ ਕੀਤੀ ਔਰ ਸ਼ਰੇਆਮ ਜੇਸੀਬੀ ਬੁਲਾ ਕੇ ਉਹਨਾਂ ਦੇ ਕਬਜ਼ੇ ਨੂੰ ਤੋੜਿਆ ਗਿਆ, ਜਿੱਥੇ ਉਹਨਾਂ ਨੇ ਡੰਗਰ ਬੰਨ੍ਹੇ ਸੀ ਤੂੜੀ ਨੂੰ ਅੱਗ ਲਗਾਈ ਗਈ, ਜਿੱਥੇ ਕਿ ਉਹਨਾਂ ਦੇ ਜਿਹੜੇ ਡੰਗਰ ਵੀ ਸੜ ਗਏ ਆ। ਸੋ ਬੜੀ ਮੰਦਭਾਗੀ ਇਹ ਖਬਰ ਆ। ਸੋ ਅੱਜ ਅਸੀਂ ਪ੍ਰੈਸ ਕਲੱਬ ਦੇ ਵਿੱਚ ਪਹੁੰਚ ਕੇ ਪ੍ਰੈਸ ਮੀਡੀਆ ਦੇ ਜ਼ਰੀਏ ਆਪਣੀ ਆਵਾਜ਼ ਨੂੰ ਆਵਾਮ ਤੱਕ ਪਹੁੰਚਾਇਆ ਕਿ ਅਸੀਂ ਇਹੀ ਮੰਗ ਕਰਦੇ ਹਾਂ ਕਿ ਪੱਚੀ ਜੂਨ ਨੂੰ ਜਿਹੜਾ ਇੱਕ ਧਰਨਾ ਉੱਥੇ ਲੰਬੇ ਸਮੇਂ ਲਈ ਲੱਗ ਲੱਗ ਜਾਣਾ ਹੈ, ਜਿੰਨੀ ਦੇਰ ਉਹਦੀ ਗ੍ਰਿਫਤਾਰੀ ਸਰਪੰਚ ਦੀ ਨਹੀਂ ਹੁੰਦੀ। ਕਮਲਜੀਤ ਸਿੰਘ ਨਾਮ ਆ ਉਹ ਸਰਪੰਚ ਦਾ, ਛਿੰਦਾ ਉਹਨੂੰ ਕਿਹਾ ਜਾਂਦਾ, ਉਹਦੀ ਗ੍ਰਿਫਤਾਰੀ ਨਾ ਕੀਤੀ ਗਈ। ਐਫ ਆਈ ਦਰਜ ਉੱਤੇ ਹੋ ਚੁੱਕੀ ਆ, ਐਫ ਆਈ ਨੰਬਰ ਤਰੇਹਠ ਆ, ਔਰ ਉਹਦੀ ਗ੍ਰਿਫਤਾਰੀ ਹਾਲੇ ਤੱਕ ਨਹੀਂ ਹੋਈ। ਦਸ ਤਰੀਕ ਦੀ ਐਫ ਆਈ ਦਰਜ ਕੀਤੀ ਗਈ ਆ, ਆ ਛੇ ਦਿਨ ਹੋ ਗਏ ਆ ਔਰ ਨੌ ਦਿਨ ਰਹਿ ਗਏ ਆ ਪੱਚੀ ਤਰੀਕ ਨੂੰ। ਅਸੀਂ ਪ੍ਰਸ਼ਾਸਨ ਨੂੰ, ਐਸ ਐਸ ਪੀ ਸਾਹਿਬ ਜਲੰਧਰ ਨੂੰ ਮੰਗ ਕਰਦੇ ਆ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਸੀਂ ਮੰਗ ਕਰਦੇ ਆ ਕਿ ਜੇ ਪੱਚੀ ਤਰੀਕ ਤੋਂ ਪਹਿਲਾਂ ਸਰਪੰਚ ਦੀ ਗ੍ਰਿਫਤਾਰੀ ਨਾ ਹੋਈ ਤਾਂ ਫਿਰ ਜਿਹੜਾ ਧਰਨਾ ਉੱਥੇ ਅਸੀਂ ਲੋਹੀਆਂ ਦੇ ਵਿੱਚ ਚੌਂਕ ਦੇ ਵਿੱਚ ਅਣਮਿੱਥੇ ਸਮੇਂ ਲਈ ਧਰਨਾ ਉੱਥੇ ਲਗਾਵਾਂਗੇ, ਜਿੱਥੇ ਸਾਰੇ ਐਸਸੀ ਸਮਾਜ ਦੀਆਂ ਜਥੇਬੰਦੀਆਂ, ਸੰਗਠਨ, ਸਾਡੇ ਲੀਡਰ ਸਾਹਿਬਾਨ, ਸਾਰੇ ਫੋਰਸਾਂ ਸਾਰੀਆਂ ਉੱਥੇ ਪਹੁੰਚਣਗੀਆਂ ਔਰ ਇਹ ਧਰਨਾ ਜਿਹੜਾ ਉਦੋਂ ਤੱਕ ਲੱਗਿਆ ਰਹੂਗਾ ਜਿੰਨੀ ਦੇਰ ਉਹ ਸਰਪੰਚ ਦੀ ਗ੍ਰਿਫਤਾਰੀ ਨਹੀਂ ਹੁੰਦੀ।
ਤੁਸੀਂ ਦੱਸਿਆ ਕਿ ਜਿਸ ਤਰ੍ਹਾਂ ਕਿ ਉਹ ਜਿਹੜੀ ਜਿਹੜੀ ਜ਼ਮੀਨ ਸੀਗੀ, ਉਹਦਾ ਉਹਨਾਂ ਨੇ ਸਟੇ ਵੀ ਲਿਆ, ਉਹ ਕਿਹੜੀ ਜ਼ਮੀਨ ਹੈ ਜਿਹੜਾ ਉਸ ਤੋਂ ਪਹਿਲਾਂ ਸਟੇ ਕਿਉਂ ਲੈਣ ਦੀ ਲੋੜ ਪਈ ਹੈ ਮਾੜਾ?
ਸਟੇ ਜਾਣੀ ਕਾਫੀ ਸਮੇਂ ਤੋਂ ਉੱਥੇ ਪਰਿਵਾਰ ਰਹਿੰਦੇ ਪਏ ਸੀਗੇ। ਉਹ ਸਰਪੰਚ ਜਿਹੜਾ ਮੌਜੂਦਾ ਬਣਿਆ, ਇਹ ਕਾਫੀ ਇੱਥੇ ਪਰਚੇ ਪਹਿਲਾਂ ਵੀ ਆਲਰੇਡੀ ਜਿਹੜੇ ਆ ਉੱਥੇ ਚੱਲਦੇ ਪਏ ਆ, ਪੰਜ ਪਰਚੇ ਹੋਰ ਵੀ ਆ ਸਾਹਮਣੇ ਸਾਡੇ ਆਏ ਆ। ਔਰ ਇਹ ਹਰ ਵਾਰ ਉਹਨੂੰ ਧਮਕੀਆਂ ਦਿੰਦਾ ਸੀਗਾ। ਉਹ ਪਰਿਵਾਰ ਨੇ ਵੀ ਸੋਚਿਆ ਸਰਕਾਰ ਕਾਨੂੰਨ ਦਾ ਸਹਾਰਾ ਲਿੱਤਾ ਜਾਵੇ। ਉਹਨਾਂ ਨੇ ਕਾਨੂੰਨ ਦੇ ਵਿੱਚ ਪਹੁੰਚ ਕੇ ਵਕੀਲ ਕਰਕੇ ਜਿਹੜਾ ਉੱਥੇ ਦਾ ਉਹਨਾਂ ਨੇ ਆਪਣੇ ਰੈਜ਼ੀਡੈਂਸ ਪ੍ਰੂਫ ਦਿੱਤੇ ਆ, ਮੀਟਰ ਉਹਨਾਂ ਦੇ ਨਾਂ ਦੇ ਲੱਗੇ ਹੋਏ ਆ, ਰਾਸ਼ਨ ਕਾਰਡ ਉਹਨਾਂ ਦਾ ਉੱਥੇ ਦਾ ਬਣਿਆ ਹੋਇਆ, ਸਾਰੇ ਏ ਟੂ ਜ਼ੈਡ ਪ੍ਰੂਫ ਆਪਣੇ ਲਗਾ ਕੇ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਜਿਹੜਾ ਉੱਥੇ ਸਟੇ ਆਰਡਰ ਸੰਵਿਧਾਨ ਦੇ ਅਕੋਰਡਿੰਗ ਮਿਲਿਆ। ਪਰ ਸਰਪੰਚ ਕੋਲੋਂ ਇਹ ਵੀ ਜਰਿਆ ਨਹੀਂ ਗਿਆ। ਸਰਪੰਚ ਹਥਿਆਰਬੰਦ ਹੈਗਾ, ਹਥਿਆਰ ਉਹਦੇ ਕੋਲ ਹੈਗਾ, ਅਸਲਾ ਨਜਾਇਜ਼ ਵੀ ਹੋ ਸਕਦਾ ਇਹਦੇ ਕੋਲ। ਉਹਨੇ ਪਰਿਵਾਰ ਨੂੰ ਧਮਕਾਉਣ ਦੀ ਕੋਸ਼ਿਸ਼ ਕੀਤੀ। ਉਹ ਸਟੇ ਤਾਂ ਕਰਕੇ ਲਿੱਤਾ ਕਿ ਕਾਨੂੰਨ ਤੋਂ ਉੱਪਰ ਕੋਈ ਚੀਜ਼ ਨਹੀਂ ਹੁੰਦੀ, ਪਰ ਸਰਪੰਚ ਨੇ ਉਹਦੀ ਉਲੰਘਣਾ ਵੀ ਕਰ ਦਿੱਤੀ ਆ ਔਰ ਉਹਨੇ ਇਹ ਵੀ ਸਾਬਤ ਕਰਤਾ ਕਿ ਮੇਰੇ ਅੱਗੇ ਕੁਛ ਨਹੀਂ ਆ। ਸੋ ਪਰਿਵਾਰ, ਪੀੜਤ ਪਰਿਵਾਰ ਜਿਹੜਾ ਹੈਗਾ, ਬੜਾ ਪਰੇਸ਼ਾਨ ਆ, ਬੜਾ ਦੁਖੀ ਆ ਔਰ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਸਰਪੰਚ ਵੱਲੋਂ, ਛਿੰਦੇ ਵੱਲੋਂ ਦਿੱਤੀਆਂ ਜਾ ਰਹੀਆਂ। ਸੋ ਅੱਜ ਵਾਲਮੀਕਨ ਟਾਈਗਰ ਫੋਰਸ ਦੇ ਮਾਧਿਅਮ ਤੋਂ ਮੈਂ ਅਜੇ ਖੋਸਲਾ ਜਲੰਧਰ ਤੋਂ ਅੱਜ ਪ੍ਰੈਸ ਕਲੱਬ ਅਸੀਂ ਪਹੁੰਚੇ ਆ। ਅਸੀਂ ਉਸ ਪਰਿਵਾਰ ਦੇ ਨਾਲ ਆ, ਤਿੰਨੇ ਪਰਿਵਾਰਾਂ ਦੇ ਨਾਲ ਆ ਜਿਨ੍ਹਾਂ ਦੇ ਘਰ ਤੋੜੇ ਗਏ ਆ, ਜਿਨ੍ਹਾਂ ਦੇ ਪਸ਼ੂਆਂ ਨੂੰ ਸਾੜਿਆ ਗਿਆ, ਔਰ ਅਸੀਂ ਉਹਨਾਂ ਨੂੰ ਵਿਸ਼ਵਾਸ ਦਿਲਾਉਂਦੇ ਆ ਕਿ ਜਦੋਂ ਤੱਕ ਸਾਡੇ ਸਾਹ ਚੱਲਣਗੇ ਅਸੀਂ ਆਪਣੇ ਐਸਸੀ ਸਮਾਜ ਦੇ ਨਾਲ ਆ ਔਰ ਇਸ ਪਰਿਵਾਰ ਦੇ ਨਾਲ ਵੀ ਜਿਨ੍ਹਾਂ ਦੇ
ਭਾਜੀ, ਕੀ ਨਾਮ ਹੈ ਤੁਹਾਡਾ?
ਹਾਂਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਚਰਨਜੀਤ ਸਿੰਘ, ਪਿੰਡ ਜਲਾਲਪੁਰ ਕਲਾਂ, ਸ਼ਾਹਕੋਟ, ਹਲਕਾ ਲੋਹੀਆਂ ਖਾਸ। ਸਰ, ਮੇਰੇ ਨਾ ਪਿੰਡ ਵਿੱਚ ਜਿੱਦਾਂ ਮੇਰੇ ਚਾਚਾ ਜੀ ਨਾਲ ਘਰ ਆ
ਹੂੰ
ਵੀ ਸਾਡੇ ਜਿਹੜੇ ਪਿੰਡ ਦਾ ਮੌਜੂਦਾ ਸਰਪੰਚ ਸੀਗਾ, ਉਹ ਕਾਫੀ ਟਾਈਮ ਤੋਂ ਧਮਕੀਆਂ ਦੇ ਰਿਹਾ ਸੀ ਵੀ ਤੁਹਾਡੇ ਘਰ ਢਾਹ ਦੂੰਗਾ, ਇੱਦਾਂ ਕਰ ਦੂੰਗਾ, ਉੱਦਾਂ ਕਰ ਦੂੰਗਾ। ਇਹ ਚੀਜ਼ਾਂ ਦਾ ਕਰਕੇ ਉਹਦੀ ਸਾਡੇ ਨਾਲ ਵੋਟਾਂ ਦੀ ਰੰਜਿਸ਼ ਸੀਗੀ, ਜਿਹਦਾ ਕਰਕੇ ਉਹ ਧਮਕੀਆਂ ਦੇ ਰਿਹਾ ਸੀ।
ਧਮਕੀਆਂ ਕਾਹਦੇ ਵਾਸਤੇ ਦਿੰਦਾ ਪਿਆ? ਅੱਛਾ ਜੀ। ਵੋਟਾਂ ਦੀ ਰੰਜਿਸ਼ ਕਿਉਂ? ਤੁਸੀਂ ਕੋਈ ਦੂਸਰੀ ਪਾਰਟੀ ਤੋਂ ਹੈਗੇ ਹੋ ਕੋਈ?
ਹਾਂਜੀ, ਅਸੀਂ ਉਹਨੂੰ ਵੋਟਾਂ ਨਹੀਂ ਪਾਈਆਂ ਸੀ।
ਅੱਛਾ ਜੀ।
ਅਤੇ ਫਿਰ ਇਹ ਧਮਕੀਆਂ ਦਾ ਕਰਕੇ ਅਸੀਂ ਮਾਨਯੋਗ ਜੱਜ ਕੋਲ ਗਏ, ਜਿੱਥੋਂ ਸਾਨੂੰ ਸਟੇ ਆਰਡਰ ਮਿਲ ਗਿਆ।
ਹੂੰ ਹੂੰ
ਇਕੱਤੀ ਤਰੀਕ ਨੂੰ ਸਾਨੂੰ ਦੋ ਘਰਾਂ ਨੂੰ ਸਟੇ ਆਰਡਰ ਮਿਲਦਾ ਵਾ।
ਧਮਕੀ ਕੀ ਦਿੱਤੀ ਸੀ ਉਹਨਾਂ ਤੁਹਾਨੂੰ?
ਢਾਉਣ ਦੀ ਧਮਕੀ ਦਿੱਤੀ ਸੀ ਵੀ ਇਹ ਘਰ ਨੂੰ ਮੈਂ ਮਤਲਬ ਕਬਜ਼ਾ ਕਰਨਾ ਚਾਹੁੰਦਾ।
ਅੱਛਾ ਜੀ। ਤੇ ਜਦ ਕਿ ਤੁਹਾਡੇ ਨਾਂ ਹੈ ਸਾਰੀ ਜਗ੍ਹਾ ਜਿਹੜੀ ਹੈਗੀ ਆ, ਉਹ ਜਗ੍ਹਾ ਕਿਹਦੇ ਨਾਂ ਹੈ ਜਿਹੜੀ?
ਉਹ ਜਗ੍ਹਾ 'ਤੇ ਸਾਡਾ ਪਿਛਲੇ ਪੰਦਰਾਂ ਵੀਹ ਸਾਲ ਤੋਂ ਕਬਜ਼ਾ ਵਾ, ਮੀਟਰ ਵੀ ਲੱਗਾ ਹੋਇਆ ਸਾਡਾ।
ਅੱਛਾ ਜੀ। ਇਹ ਕਬਜ਼ੇ ਵਾਲੀ ਜਗ੍ਹਾ ਜਾਂ ਕੋਈ ਰਜਿਸਟਰੀ ਹੈ ਜਾਂ ਕਿਸ ਤਰ੍ਹਾਂ ਕੀ ਹੈਗਾ ਉਹਦਾ?
ਜਗ੍ਹਾ ਫਿਲਹਾਲ ਉਹ ਨੰਬਰੀ ਵੀ ਹੈਗੀ ਆ, ਪਰ ਉਹ ਸਾਡੇ ਨਾਂ 'ਤੇ ਨਹੀਂ ਗੀ, ਵੀ ਅਸੀਂ ਕਬਜ਼ੇ 'ਤੇ ਬੈਠੇ ਹਾਂ ਜਿੰਨਾ ਟਾਈਮ ਹੋ ਗਿਆ।
ਅੱਛਾ ਜੀ। ਅੱਛਾ ਜੀ। ਹੂੰ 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 ਤੁਹਾਡਾ ਪੰਦਰਾਂ ਵੀਹ ਸਾਲ ਤੋਂ ਕਬਜ਼ਾ, ਉਹ ਕਹਿੰਦਾ ਮੈਂ ਕਰਨਾ ਇਹਦੇ ਉੱਤੇ।
ਹਾਂਜੀ,
ਤੇ ਇਹਦਾ ਜਿਹੜਾ ਫਿਰ ਤੁਸੀਂ ਆਪਣਾ ਕੋਈ ਕੋਈ ਪੁਲਿਸ ਕਾਰਵਾਈ ਕੀਤੀ ਸੀ ਇਹਦੇ ਉੱਤੇ?
ਅਸੀਂ ਫਿਰ ਜੱਜ ਕੋਲੋਂ ਸਟੇ ਆਰਡਰ ਲਿਆ ਵਾ ਇਕੱਤੀ ਤਰੀਕ ਨੂੰ।
ਇਹ ਆਹ ਜਿਹੜੀ ਇਕੱਤੀ ਜਿਹੜੀ ਹੁਣ ਜਿਹੜੀ ਨਿਕਲੀ ਸਟੇ ਦੇ ਵਿੱਚ ਕੀ ਹੈ ਉਹਨਾਂ ਤੁਸੀਂ ਦੱਸਿਆ ਵੀ ਜਿਹੜੀ?
ਹਾਂਜੀ ਹਾਂਜੀ। ਸਟੇ ਦੇ ਵਿੱਚ ਅਸੀਂ ਦੱਸਤਾ ਵੀ ਇੰਨੇ ਸਾਲ ਤੋਂ ਸਾਡਾ ਕਬਜ਼ਾ ਵਾ, ਸਾਡੇ ਮੀਟਰ ਲੱਗੇ ਹੋਏ ਆ। ਉਹਨਾਂ ਨੇ ਸਾਨੂੰ ਇਕੱਤੀ ਤਰੀਕ ਦਾ ਸਟੇ ਦੇ ਦਿੱਤਾ।
ਉਸ ਤੋਂ ਬਾਅਦ ਫਿਰ ਇੱਕ ਤਰੀਕ ਨੂੰ ਇਹਨੇ ਜੇਸੀਬੀ ਲਿਆਂਦੀ ਆ, ਅਸੀਂ ਕੋਈ ਘਰ ਨਹੀਂ ਸੀਗੇ।
ਤੁਸੀਂ ਉਹਨੂੰ ਦੱਸਿਆ ਉਹਨੂੰ ਵੀ ਆਹ ਸਾਡਾ ਸਟੇ ਹੈਗਾ, ਸਾਰਾ ਕੁਝ ਦਿਖਾਇਆ ਉਹਨੂੰ?
ਹਾਂਜੀ, ਮੇਰੀ ਵਾਈਫ ਸੀ, ਉਹਨਾਂ ਨੇ ਦੱਸਿਆ, ਪਿੰਡੋਂ ਥੋੜ੍ਹੇ ਜਿਹੇ ਬੰਦੇ ਸੀ ਜਿਨ੍ਹਾਂ ਨੇ ਇਹਨੂੰ ਦੱਸਿਆ। ਫਿਰ ਜਦੋਂ ਅਸੀਂ ਆ ਗਏ, ਅਸੀਂ ਵੀ ਆਣ ਕੇ ਇਹਨੂੰ ਦੱਸਿਆ ਵੀ ਸਾਡੇ ਕੋਲ ਸਟੇ ਆ, ਤੂੰ ਇੱਦਾਂ ਨਾ ਕਰ। ਕਹਿੰਦਾ ਵੀ ਮੈਂ ਇਹ ਸਟੇਆਂ ਦੀ ਪਰਵਾਹ ਨਹੀਂ ਕਰਦਾ।
ਇਹ ਮੌਜੂਦਾ ਸਰਪੰਚ ਹੈ?
ਹਾਂਜੀ, ਮੌਜੂਦਾ ਸਰਪੰਚ ਆ ਕਮਲਜੀਤ ਸਿੰਘ ਛਿੰਦਾ।
ਤੇ ਇਹਦੇ ਨਾਲ ਜਿਹੜੇ ਸਰਪ ਜਿਹੜਾ ਸਰਪੰਚ ਹੈ, ਹੋਰ ਪੰਚ ਜਾਂ ਕੋਈ ਸਾਰੇ ਇਹਦੇ ਨਾਲ ਹੈ ਜਾਂ ਕੋਈ ਤੁਹਾਡੇ ਨਾਲ ਜਾਂ ਕੋਈ ਹੋਰ ਪਿੰਡ ਦੇ ਲੋਕ ਵੀ ਤੁਹਾਡੇ ਨਾਲ ਹੈ?
ਨਹੀਂ, ਬਾਕੀ ਜਿਹੜੇ ਪਿੰਡ ਨਾਲ ਕੋਈ ਚੱਕਰ ਨਹੀਂ ਗਾ, ਸਿਰਫ ਇਹ ਸਰਪੰਚ ਨੇ ਸਾਡੇ ਨਾਲ ਰੰਜਿਸ਼ ਰੱਖੀ ਆ।
ਹੂੰ ਹੂੰ ਤੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਤੁਹਾਡਾ ਮਕਸਦ ਕੀ ਹੈ?
ਸਾਡਾ ਮਕਸਦ ਇਹ ਆ ਵੀ ਜਿਹੜਾ ਪ੍ਰਸ਼ਾਸਨ ਵੱਲੋਂ ਪਰਚਾ ਕੱਟਿਆ ਗਿਆ, ਅੱਜ ਇਹ ਚੀਜ਼ ਨੂੰ ਪੰਦਰਾਂ ਸੋਲਾਂ ਦਿਨ ਹੋ ਗਏ, ਇੱਕ ਤਰੀਕ ਦੀ ਗੱਲ ਆ, ਪਰਚਾ ਕੱਟ ਦਿੱਤਾ ਗਿਆ ਪਰ ਉਸ ਨੂੰ ਅਰੈਸਟ ਨਹੀਂ ਪਾਇਆ ਜਾ ਰਿਹਾ।
ਹੂੰ ਅੱਛਾ ਜੀ। ਹੂੰ
ਉਸ ਤੋਂ ਬਾਅਦ 'ਚ ਉਹ ਸਾਨੂੰ ਜਦੋਂ ਵੀ ਟੱਕਰਦਾ ਧਮਕੀਆਂ ਦਿੰਦਾ ਵਾ, ਜਾਤੀ ਸੂਚਕ ਸ਼ਬਦ ਬੋਲਦਾ ਵਾ।
ਨਹੀਂ, ਇਹ ਜਿਹੜੀ ਤੁਸੀਂ ਕਹਿੰਦੇ ਜੇਸੀਬੀ ਲੈ ਕੇ ਵੀ ਆਇਆ, ਤੇ ਇਹ ਸਰਪੰਚ ਇਕੱਲਾ ਹੈ ਜਾਂ ਕੋਈ ਹੋਰ ਵੀ ਲੋਕ ਸ਼ਾਮਲ ਉਹਦੇ ਨਾਲ?
ਇਹਦੇ ਨਾਲ ਦਸ ਬਾਰਾਂ ਬੰਦੇ ਬਾਹਰੋਂ ਸੀਗੇ ਅਣਪਛਾਤੇ।
ਤੇ ਉਹ ਵੀ ਜਿਹੜੇ ਜਿਹੜੇ ਤੁਸੀਂ ਕਹਿੰਦੇ ਐਫ ਆਈ ਆਰ ਦਰਜ, ਉਹਦੇ ਵਿੱਚ ਨਾਮਜ਼ਦ ਹੈਗੇ ਉਹ ਬੰਦੇ ਵੀ?
ਹਾਂਜੀ, ਉਹ 'ਚ ਇਹ ਚੀਜ਼ ਤੇ ਲਿਖਾਈ ਹੋਈ ਆ ਸੀ ਵੀ ਸਾਨੂੰ ਉਹਨਾਂ ਦੇ ਨਾਂ ਨਹੀਂ ਪਤਾ, ਵੀ ਦਸ ਬਾਰਾਂ ਬੰਦੇ ਬਾਹਰੋਂ ਲਿਆਂਦੇ ਗਏ ਜਿਹਨੇ ਇਹ ਗੁੰਡਾਗਰਦੀ ਕੀਤੀ ਗਈ ਆ।
ਹੂੰ ਤੇ ਤੁਹਾਡਾ ਹੁਣ ਤੁਸੀਂ ਕਹਿੰਦੇ ਪਰਚਾ ਵੀ ਦਰਜ ਹੈ, ਤਾਂ ਅੱਜ ਤੁਹਾਡੀ ਪ੍ਰੈਸ ਕਾਨਫਰੰਸ ਕੀਤੀ, ਤੁਹਾਡੀ ਮੰਗ ਕੀ ਹੈ, ਤੁਹਾਡਾ ਮਕਸਦ ਕੀ ਹੈ ਜੀ?
ਸਾਡੀ ਇਹੀ ਮੰਗ ਆ ਵੀ ਇਸ ਨੂੰ ਅਰੈਸਟ ਕਰਕੇ ਤੇ ਸਾਡੀ ਜਿਹੜੀ ਇੰਨਾ ਨੁਕਸਾਨ ਕੀਤਾ ਗਿਆ ਉਹਦਾ ਹਰਜਾਨਾ ਭਰਾਇਆ ਜਾਵੇ।
ਤੁਹਾਡਾ ਅਗਲਾ ਕਦਮ ਕੀ ਹੋ ਸਕਦਾ ਜੇ ਮੰਨ ਲਓ ਹੁਣ ਤੁਸੀਂ ਹੁਣ ਇਹ ਇੱਕ
ਅਗਲਾ ਸਾਡੀਆਂ ਜਿਹੜੀਆਂ ਸੰਸਥਾਵਾਂ ਉਹਨਾਂ ਨੇ ਇਹ ਐਲਾਨ ਕੀਤਾ ਵਾ ਵੀ ਪੱਚੀ ਤਰੀਕ ਨੂੰ ਧਰਨਾ ਲਾਇਆ ਜਾਊਗਾ ਲੋਹੀਆਂ ਚੌਂਕ 'ਚ, ਜਿੰਨਾ ਟਾਈਮ ਇਹ ਅਰੈਸਟ ਨਹੀਂ ਹੋ ਰਿਹਾ।
ਲੋਹੀਆਂ ਚੌਂਕ ਦੇ ਵਿੱਚ।